ਆਹ ਅਨਮੋਲ ਵਾਲੇ ਦਾ ਭਰਾ ਜੀ ਸੰਗਰਾਣੇ ਵਾਲੀ ਦਾ, ਇਹ ਰੋਕਿਆ ਹੋਇਆ।
ਅੱਛਾ, ਇਹ ਜਿਹੜਾ
ਹਾਂਜੀ, ਇਹ ਹੈ ਜੀ ਸੁੱਕਿਆ ਨਹੀਂ ਕਦੇ ਇਹਨਾਂ ਦਾ, ਫਿਰ ਗਿਆ।
ਹਾਂ ਜਦੋਂ ਜਾਣੀ ਫਿਰ ਇਹ ਤਿੰਨ ਸੌ ਤਿੰਨ ਕੱਢਣੀ ਆ ਸੰਤਾਲੀ ਵੀ ਉਹਦਨੇ ਕੁਛ ਕਰਕੇ ਹੀ ਮੁੜੂ।
ਹਾਂਜੀ, ਕੁਛ ਕਰਕੇ ਹੀ ਮੁੜਦੇ ਜੀ।
ਕਿਆ ਬਾਤ ਆ। ਇਹ ਬਾਈ ਜੀ ਕਿਹੜੀ ਨਸਲ ਆ ਇਹ?
ਇਹ ਜੀ ਆਪਣਾ ਚ ਉਹੀ ਜਿਹੜਾ ਮੇਰਾ ਸਭ ਤੋਂ ਫੇਵਰਟ ਕਬੂਤਰ ਝੱਬਣ ਵਾਲਾ, ਉਹਦਾ ਪੁੱਤ ਹੈ ਜੀ।
ਹੂੰ ਹੂੰ
ਇਹਦੇ ਇਹ ਨੌ ਭੈਣ ਭਰਾ ਰੋਕੇ ਹੋਏ ਨੇ, ਇੱਕੋ ਹੀ ਅਨਮੋਲ ਛੱਡਿਆ ਸੀਗਾ।
ਹੂੰ
ਨੌ ਐਤਕੀ ਨਹੀਂ, ਪਹਿਲਾਂ ਦੇ ਰੋਕੇ ਹੋਏ ਆ, ਇਹ ਵੀ ਰੋਕਤਾ ਜੀ।
ਹੂੰ ਹੂੰ
ਉਹ ਅਨਮੋਲ ਵਾਲਾ ਇਦੋਂ ਬਾਅਦ ਐਂ ਸੋਚਿਆ ਵੀ ਇਹ ਜੋੜੇ ਦਾ ਬੱਚਾ ਡਾਉਣਾ ਨਹੀਂ ਹੈਗਾ ਜੀ, ਬਰੀਡਿੰਗ ਵਾਸਤੇ ਰੱਖਣੇ। ਇਹ ਪਿੰਡ ਇਹ ਲਾਡੀ ਦੇ ਪਿੰਡ, ਜਿਹੜਾ ਲਾਡੀ ਬੜਿੰਗਾ ਮੁੰਡਾ ਆਪਣਾ ਜੀ, ਉਹਦੇ ਪਿੰਡ ਵਾਧਾ ਜਿੱਤੀ ਹੈ ਜੀ।
ਅੱਛਾ,
ਇਸ ਵਾਰ ਫੁੰਸੀਆਂ ਬਹੁਤ ਸੀ ਕਬੂਤਰਾਂ ਦੇ, ਐਂ ਛੱਡੇ ਜੀ ਸਾਰੇ। ਆ ਨੱਕ ਤੇ ਵੀ ਸੀ ਉਦਣ ਇਹਦੇ।
ਹਾਂ, ਇਹ ਜੇਠ ਹਾੜ ਚ ਵੀ ਐ ਫਿਰ ਤੁਸੀਂ ਉਹਦਾ ਲੋਕ ਤਾਂ ਬਹੁਤ ਕਰਦੇ ਵੀ ਬਾਈ ਜੀ ਇਹ
ਹਾਂਜੀ, ਨਹੀਂ ਅੰਦਰੋਂ ਜਦੋਂ ਸੈੱਟ ਹੈ ਜੀ ਕੁਛ ਨਹੀਂ ਹੁੰਦਾ ਇਹਨਾਂ ਨੂੰ, ਬਾਹਰਲਾ ਕੁਛ ਨਹੀਂ ਕਰਦਾ।
ਬਾਹਰਲਾ ਜ਼ਖਮ ਕੁਛ ਨਹੀਂ ਕਹਿੰਦਾ।
ਹਾਂਜੀ,
ਅੱਛਾ,
ਆਹ ਪਿੰਡ ਬਲਾਸਪੁਰ ਜਿੱਤੀ ਹੈ ਜੀ ਐਤਕੀ ਵਾਧਾ ਨਾਲੇ ਬਾਜੀ, ਜਿਹੜਾ ਮੋਗੇ ਕੋਲੇ।
ਇਸ ਇਹ ਸਾਰੇ ਚੌਵੀ ਦੇ ਹੀ ਆ ਨਾ?
ਇਹ ਚੌਵੀ ਵਾਲੇ ਆ, ਰੰਗ ਵਾਲੇ ਸਾਰੇ ਚੌਵੀ ਵਾਲੇ ਆ ਜੀ।
ਚੌ ਚੌਵੀ ਵਾਲੇ ਆ। ਅੱਛਾ
ਹਾਂਜੀ, ਆਹ ਮੁੰਡਾ ਜ਼ਿਆਦਾ ਬਾਜ਼ੀਆਂ ਤੇ ਜਾਂਦਾ ਸੀ ਸਾਡਾ ਜੀ, ਬਾਜ਼ੀਆਂ ਵਾਲਾ।
ਅੱਛਾ,
ਇਹ ਸਾਡਾ ਇਹ ਜਿਹਾ ਪੱਕਾ ਬੰਦਾ, ਸਵੇਰੇ ਤਿੰਨ ਵਜੇ ਤਿਆਰ ਹੀ ਹੁੰਦਾ, ਸ਼ਾਮ ਨੂੰ ਐਂ ਪਤਾ ਛੇ ਵਜੇ ਸੌਂ ਜੇ। ਇਹ ਐਤਕੀ ਆਨੰਦਗੜ੍ਹ ਕੋਲ ਜਿੱਤੀ ਹੈ ਜੀ, ਆਹ ਰਾਮਪੁਰੇ ਕੋਲੇ।
ਸ਼ਾਮ ਨੂੰ। ਅੱਛਾ, ਇਹ ਇਹ ਚੀਨਾ ਵੀਰ ਕਿਉਂਕਿ ਸ਼ਾਇਦ ਹੀ ਕਿਸੇ ਦੇ ਖੁੱਡੇ 'ਚ ਐ ਬਾਰੋ ਬਾਰੀ ਦੋ ਹਜ਼ਾਰ ਚੌਵੀ ਵਾਲੇ ਆਹ ਮਹੀਨੇ ਵਾਲੇ ਸਤਨਾਮ ਨਿਕਲਣ, ਕਿਉਂਕਿ ਹਰੇਕ ਅੰਦਰੋਂ ਐ ਲਾਈਨ ਬਣਾਈ ਆਉਂਦਾ ਵੀ ਇਹ ਇਹ ਵੀ ਚੌਵੀ ਦਾ ਜੇਠ ਹਾੜ, ਇਹ ਵੀ ਚੌਵੀ ਦਾ ਜੇਠ ਹਾੜ।
ਹਾਂਜੀ,
ਭਲਵਾਨ ਜੀ ਹੋਰ ਵੀ ਕੱਢੋ। ਚੀਨਾ ਵੀਰ, ਜਿਹੜੇ ਆਹ ਕਬੂਤਰ ਬਹੁਤ ਘੱਟ ਆ, ਇਹ ਨੀਲਾ ਕਬੂਤਰ ਇਹ
ਇਹ ਨੀਲਾ ਆਪਣੇ ਮੁੰਡੇ ਆ ਜੀ ਤੰਦੀਰੇ ਖਟਕੜ ਕਲਾਂ ਤੋਂ, ਉਹ ਛੱਡ ਗਏ ਆ। ਉਹ ਉਹ ਇਹ ਮਤਲਬ ਨਾ ਜਾਣ ਵਾਲੀ ਬਰੀਡ ਹੈ ਜੀ, ਵੀ ਬਾਜ਼ੀਆਂ ਤੋਂ ਘੱਟ ਭੱਜਦੇ ਨੇ ਜੀ ਇਹ।
ਕਿਵੇਂ ਨਾ ਜਾਣ ਵਾਲੀ? ਅੱਛਾ,
ਹਾਂਜੀ, ਇਹ ਹਜੇ ਜੋੜੇ ਲਾਉਣ ਵਾਲੇ ਰਹਿੰਦੇ ਨੇ ਜੀ।
ਹਾਂ
ਆਹ ਜਿਹੜਾ ਸੈਕਿੰਡ ਨੰਬਰ ਤੇ ਬੈਠਾ ਸਾਡੇ ਝੱਲ ਰਾਣਾ ਦਾ ਜੀ, ਆਹ ਲਾਲ ਸਰਾ।
ਹਾਂ, ਅੱਛਾ
ਹਾਂਜੀ,
ਅੱਛਾ ਜੀ, ਇਹ ਆ ਜੋੜੇ ਲਾਏ ਆ ਹੁਣ,
ਆਹ ਜੋੜੇ ਲਾਏ ਆ ਜੀ ਹੁਣ ਤੋਂ।
ਇਹ ਹੁਣ ਤੋਂ ਤਿਆਰੀ ਕਰਤੀ
ਹਾਂਜੀ, ਆਹ ਅਗਲੇ ਸਾਲ ਵਾਸਤੇ। ਹਾਂਜੀ
ਅਗਲੇ ਸਾਲ ਦੋ ਹਜ਼ਾਰ ਪੱਚੀ ਲਈ।
ਹਾਂਜੀ ਹਾਂਜੀ।
ਅੱਛਾ, ਇਹ ਬੜੀ ਲੰਬੀ ਮਿਹਨਤ ਆ ਦੋ ਹਜ਼ਾਰ ਪੱਚੀ ਤੇ ਗੱਲ ਆਪਾਂ ਅੱਜ ਚੌਵੀ ਚ ਕਰ ਰਹੇ ਆ। ਇਹ ਜੀ
ਆਹ ਜੀ ਇਹ ਮੋਹਰਾਂ ਨਾਲ ਭਰਿਆ ਪਿਆ ਹੈਗਾ।
ਹੂੰ ਆ ਦਿਖਾਇਓ ਦਿਖਾਇਓ ਦਿਖਾਇਓ। ਇੱਕ ਦੋ ਤਿੰਨ ਚਾਰ।
ਇਹ ਪਹਿਲ ਇਹ ਜੀ ਪਹਿਲਾਂ ਤਾਂ ਪਿੰਡ ਪਟਾਲ ਜਮਾ ਕੱਲਾ ਰਿਹਾ, ਛਾਤਰੀ ਤੇ ਬੈਠੇ ਜੀ।
ਅੱਛਾ, ਚੌਵੀ ਚ ਹੀ?
ਫਿਰ ਜੀ ਆਹ ਹੁਣੀ ਜੀ ਇਸ ਵਾਰ ਚੌਵੀ ਚ, ਇਹ ਇਹ ਸਾਰੇ ਚੌਵੀ ਵਾਲੇ ਜੀ, ਪਹਿਲਾਂ ਨਹੀਂ ਦਿਖਾਉਂਦੇ ਤੁਹਾਨੂੰ ਕੋਈ।
ਅੱਛਾ ਅੱਛਾ
ਇਹ ਮੁੜ ਕੇ ਪਿੰਡ ਖੜਿਆਲ ਵੀ ਜਿੱਤਿਆ ਜੀ।
ਅੱਛਾ, ਕਰਮਾਂ ਨਾਲ ਮਿਲ ਹੀ ਗਿਆ।
ਹਾਂਜੀ, ਹਾਂ, ਛਾਤਰੀ ਤੇ ਬੈਠਦਾ ਸੀ ਜਿੱਤ ਕੇ ਬਾਜੀ।
ਅੱਛਾ, ਇਹ ਤਾਂ ਫਿਰ ਉਹ ਏਟੀਐਮ ਹੀ ਸੀ।
ਹਾਂਜੀ ਹਾਂਜੀ, ਏਟੀਐਮ ਜਿਹੜੇ ਪਤਾ ਕੀ ਹੈ ਜੀ, ਦੇਖੋ ਸੁਰਤ ਸਰ ਕਬੂਤਰ ਛਾਤਰੀ ਤੇ ਬੈਠੂਗਾ, ਜਿਹਨੂੰ ਆਈ ਨਹੀਂ ਪਤਾ ਵੀ ਮੇਰੇ ਨਾਲ ਹੋ ਕੀ ਗਿਆ, ਮੈਂ ਜਿੱਤ ਗਿਆ ਕਿ ਨਾ।
ਅੱਛਾ,
ਆਹ ਇੱਕ ਸੌ ਸਤਾਹਠ ਚ ਇਕੱਲਾ ਰਿਹਾ ਜੀ।
ਕਿਆ ਬਾਤ ਆ।
ਹੈ
ਜੇ ਜਿਹਦੇ ਪੰਜ ਬਾਜ਼ੀਆਂ ਦੇ ਉਹਦੇ ਪਿੰਡ ਖੋਖਰ ਰਿਹਾ ਸੀ ਜੀ, ਛਾਤਰੀ 'ਤੇ ਬੈਠਾ ਉਦਣ ਵੀ ਜੀ।
ਇਕੱਲਾ?
ਹਾਂਜੀ, ਬਾਜੀ ਉਦੋਂ ਚਾਰ 'ਚ ਵੰਡੀ ਸੀ ਖੋਖਰ ਦਾ ਜੀ।
ਅੱਛਾ, ਹਾਂ।
ਉਹ ਸਾਡੇ ਆਪ ਦੇ ਲਾਡੀ ਕੇ ਕਬੂਤਰ ਰਹੇ ਸੀ ਦੋ ਨਾਲ।
ਇਹਦੀ ਜਿਹੜੀ ਨਸਲ ਆ ਇਹ ਹੋਰ ਆ, ਕਿਉਂਕਿ ਬਾਕੀ ਜਿਹੜੇ ਦਿਖਾਇਆ ਤੇ ਉਹਨਾਂ ਦਾ ਇਹਦੇ ਨਾਲ ਫਰਕ ਆ।
ਇਹ ਹੋਰ ਨਸਲ ਹੈ ਜੀ, ਇਹ ਹੈ ਜੀ ਨਮੋਲ ਵਾਲੀ ਦੀ ਭੈਣ ਦਾ।
ਹੂੰ,
ਮੁੜ ਕੇ ਇੱਕ ਸੌ ਸਤਾਹਠ ਤੇ ਚਨਾਰਸਲ ਜੀ, ਇਹ ਰੌਲੀ ਵਾਲੇ ਦਿਨ ਕੱਲਾ ਰਿਹਾ ਜੀ।
ਅੱਛਾ,
ਹਾਂਜੀ,
ਇਹ ਇਹ ਕਿਹੜੀ ਨਸਲ ਆ ਫਿਰ?
ਇਹ ਆਪਣੇ ਜਿਹੜਾ ਉਹ ਨਮੋਲ ਵਾਲੀ ਕਬੂਤਰੀ ਹੈ ਜੀ, ਉਹਦੀ ਭੈਣ ਦਾ ਬੱਚਾ ਜੀ ਇਹ।
ਹੂੰ, ਉਹਦੀ ਭੈਣ ਦਾ ਬੱਚਾ।
ਹਾਂਜੀ, ਇਹ ਊਂ ਤਾਂ ਵਜਨ ਵੁਜਨ ਦਾ ਸੀਗਾ ਜੀ ਇਹ ਵੀ ਨਲਾਇਕ ਜਿਹਾ, ਜਦੋਂ ਬਾਈ ਛੱਡਦਾ ਪਤਾ ਨਹੀਂ ਲੋਹੇ ਦਾ ਹੀ ਬਣ ਜਾਂਦਾ ਸੀ ਜੀ।
ਅੱਛਾ। ਹੂੰ, ਵਜਨ ਤਾਂ ਹੁਣ ਵੀ ਵੀਰੇ ਥੋੜਾ ਹੀ ਆ।
ਬਸ ਹਾਂਜੀ ਆਈ ਹੈ।
ਅੱਛਾ,
ਹਾਂਜੀ, ਆਹ ਸੈਦੋ ਜਿੱਤੀ ਹੈ ਜੀ
ਦੋ ਹਜ਼ਾਰ ਚੌਵੀ।
ਦੋ ਹਜ਼ਾਰ ਚੌਵੀ ਜੀ,
ਅੱਛਾ, ਸੈਦੋ ਇਹ ਕਿੱਥੇ ਕਾ?
ਸੈਦੋ। ਹਾਂਜੀ, ਇਹ ਸੈਦੋ ਮੋਗੇ ਵਾਲਾ ਸੈਦੋ, ਸੈਦੋ ਕੇ ਜੀ।
ਸੈਦੋ, ਸੈਦੋ।
ਹਾਂਜੀ,
ਅੱਛਾ ਅੱਛਾ,
ਆਹ ਬਡਰੁੱਖਾਂ ਮੋਟਰਸਾਈਕਲ ਜਿੱਤੀ ਹੈ ਜੀ।
ਕਿਆ ਬਾਤ ਆ। ਮੇਰੇ ਰਾਂਝੇ ਦਾ ਪ੍ਰਿੰਸੀਪਲ ਜੀ, ਤੁਹਾਡੇ ਕਾਲਜ ਵੇਲੇ ਦੀਆਂ ਗੱਲਾਂ ਹੋਣੀਆਂ ਹੈ।
ਹਾਂ ਹਾਂਜੀ, ਇਹ ਬੇਗੇ ਆਹ ਸੌਰੀ ਬਡਰੁੱਖਾਂ ਜਿੱਤੀ ਹੈ ਜਿਹੜੀ ਮੋ ਹਾਂਜੀ, ਇਹਨੇ ਬਾਹਲੀ ਵਿੱਥ ਪਾਈ ਹੈ ਜੀ, ਕੱਲੀ ਹੋਈ ਰਹਿ ਗਈ ਸੀ ਬੱਤੀ ਤੇਤੀ ਮਿੰਟ ਛੱਤ ਜੀ।
ਬਡਰੁੱਖਾਂ। ਅੱਛਾ, ਬਚਨ ਬੇਦਲ ਸਾਹਿਬ ਦੇ ਪਿੰਡ।
ਹਾਂਜੀ, ਬਡਰੁੱਖਾਂ ਆਏ ਨਹੀਂ ਉਹਨਾਂ ਦਾ ਪਿੰਡ ਦਾ ਨਹੀਂ ਪਤਾ ਪਰ।
ਨਹੀਂ, ਉਹ ਗੀਤਕਾਰ ਸੀ ਜਿਹੜਾ ਰਣਜੀਤ ਮਣੀ ਨੇ ਤੁਹਾਤੋਂ ਬਾਅਦ ਦੀਆਂ ਪਹਿਲਾਂ ਦੀਆਂ ਗੱਲਾਂ ਉਹ।
ਹਾਂਜੀ, ਇਹ ਇਹਦੇ ਵੀ ਬਹੁਤ ਮਾਤਾ ਜੀ ਐਂ ਫੁਣਸੀ ਨਾਲ।
ਇਹ ਤਾਂ ਹੁਣ ਵੀ ਹੈ ਵੀਰੇ।
ਹਾਂ ਹੈਗੀ ਹੈ, ਸਾਰਿਆਂ ਦੀ ਨੇ ਜੀ।
ਅੱਛਾ, ਇਹ ਫਿਰ ਜਿਹੜੀ ਗੱਲ ਆਪਣੀ ਹੁਣ ਆ ਗਈ, ਇਹ ਉਦੋਂ ਸੀਗੀਆਂ ਜਿੱਦਣੇ ਬਾਜੀ, ਫਿਰ ਉਹ ਬਹਾਨੇਬਾਜੀ ਹੁਣ।
ਨੇੜੇ ਕਰ ਦਿਓ ਬਾਜੀ ਤਾਂ ਜੀ। ਹਾਂ ਹਾਂਜੀ, ਆਹ ਤਾਂ ਹਜੇ ਦਸ ਬਾਰਾਂ ਦਿਨ ਹੀ ਹੋਏ ਨੇ ਜੀ ਮੈਨੂੰ ਲੱਗਦਾ ਬਡਰੁੱਖਾਂ ਵਾਲੀ ਨੂੰ ਤਾਂ। ਹਾਂਜੀ,
ਅੱਛਾ, ਇਹ ਉਹ ਬਹਾਨੇਬਾਜ਼ੀਆਂ ਬਾਈ ਜੀ ਮੌਕੇ ਸੀਗੇ ਉਹ ਤਾਂ ਉਹ ਗੱਲਾਂ ਉਹ ਗੱਲਾਂ ਨੇ।
ਉਹ ਗੱਲਾਂ ਨੇ ਸਭ ਜੀ, ਗੱਲਾਂ ਨੇ ਜੀ।
ਕਿਆ ਬਾਤ,
ਹਾਂਜੀ, ਉਹ ਫੜੀ ਤਿੰਨ ਚਾਰ ਬਾਜੀਆਂ ਵਾਲਾ ਦੂਜਾ ਕਬੂਤਰ ਜੰਗੋ, ਉਹ ਫਤਿਹਪੁਰ ਵਾਲਾ
ਗੱਲਾਂ ਵੱਡੀਆਂ ਨੇ। ਬਾਈ ਕਹਿੰਦਾ ਵੀ ਤਿੰਨ ਚਾਰ ਬਾਜੀਆਂ ਵਾਲਾ ਫਤਿਹਪੁਰ ਵਾਲਾ।
ਆਹ ਥੱਲੇ ਬੈਠਾ
ਅੱਛਾ ਅੱਛਾ, ਜਿਹੜੀ ਬਾਈ ਜੀ ਦਵਾਈ ਬੂਟੀਆਂ ਬਾਹਰਲੀ ਕੰਟਰੀ ਵਾਲੀਆਂ ਕਿ?
ਕੱਲਾ ਜੀ। ਬਾਹਰਲੀ ਵਰਤਦੇ ਆ ਵਰਮ ਆਊਟ, ਹਾਂ ਡੀਵਰਮਿੰਗ ਵਾਸਤੇ ਮੈਡੀਵਰਮ ਜਾਂ ਵਰਮ ਆਊਟ, ਤੇ ਜਾਂ ਜੀ ਵਰਤਦੇ ਆ ਉਹ ਪਾਊਡਰ ਆਪਣਾ ਗਲੂਕੋਜ਼ ਪਾਊਡਰ।
ਹਾਂਜੀ ਹਾਂਜੀ, ਗਲੂਕੋ ਜਿਹੜਾ ਆਇਆ ਨੂੰ ਬਾਈ।
ਹਾਂਜੀ, ਜਿਹੜੀ ਵੈਕਸੀਨ ਕਰਦੇ ਆ ਇੱਕ ਉਹ ਆਪਣੇ ਮਿਲ ਲੁਧਿਆਣੇ ਜਾਂਦੀ ਹੈ ਆਰਤੀ ਚੌਂਕ, ਗੁਰਦੇਵ ਨਗਰ ਆਰਤੀ ਚੌਂਕ ਚੋਂ ਪੋਲਟਰੀ ਦੁਕਾਨ ਹੈ।
ਹਾਂ, ਅੱਛਾ,
ਬਾਕੀ ਸਾਰਾ ਕੁਛ ਜੀ ਇੱਧਰਲਾ ਇੱਧਰਲਾ ਜੀ।
ਇੱਧਰ ਲਈ ਆ ਬਦਾਮ ਗਿਰੀ ਤੱਕ ਵੀ।
ਆ ਬਦਾਮ ਤਾਂ ਆਉਂਦੀ ਸਾਰੇ ਕੈਲੀਫੋਰਨੀਆ ਤੋਂ, ਆਪਣੇ ਤਾਂ ਤੁਹਾਨੂੰ ਪਤਾ ਹੁੰਦੀ ਨਹੀਂ ਖੇਤੀ ਜੀ, ਕੋਈ ਟਾਮੀ ਟੱਲੀ ਹੁੰਦੀ ਹੋਵੇ।
ਅੱਛਾ, ਹਾਂਜੀ,
ਆਹ ਵੀ ਦੋ ਤਿੰਨ ਵਾਰ ਜਿੱਤਿਆ ਜੀ।
ਅੱਛਾ
ਹਾਂਜੀ, ਇੱਕ ਸ਼ਾਇਦ ਲਦਾਲ ਜਿੱਤਿਆ ਇਹ, ਲਦਾਲ ਫਤਿਹਪੁਰ ਉਹੀ ਹੈ ਤਿੰਨ ਬਾਜੀਆਂ ਵਾਲਾ। ਹਾਂਜੀ, ਇਹ ਵੀ ਜੀਪ ਵਾਲੀ ਦਾ ਭਰਾ ਹੀ ਸਕਾ।
ਅੱਛਾ ਅੱਛਾ,
ਹਾਂਜੀ, ਇਹਦੀ ਹੁਣ ਦੁਰਦਸ਼ਾ ਮਾੜੀ ਜਿਹੀ ਜਾਲੀ ਕਰਕੇ ਮਾੜੀ ਹੋਈ ਪਈ ਹੈ ਸੀ, ਇਹ ਵੀ ਬੜਾ ਪੈੜਾ
ਹਾਂ। ਇਹ ਬਾਈ ਜੀ ਫੰਗ ਸਾਰੇ ਝਾੜੇ ਬੈਠੇ ਆ।
ਫਿਰ ਮਤਲਬ ਹੁਣ ਜਿਹੜਾ ਹਿਊਮਿਡਿਟੀ ਵਾਲਾ ਜੀ, ਹੁਣ ਇਹਨਾਂ ਦਾ ਕੰਮ ਆਉਣ ਦਾ ਟਾਈਮ ਹੈ, ਉਹ ਟੱਪ ਗਿਆ ਜੀ ਟਾਈਮ।
ਅੱਛਾ, ਉਹ ਜਿਵੇਂ ਉਹ ਜਿਹੜੇ ਪੱਟਦੇ ਪੁੱਟਦੇ ਹੁੰਦੇ ਆ ਬਾਈ ਜੀ।
ਉਹ ਜਿਹੜੇ ਲੇਟ ਪੱਟੇ ਹੋਏ ਉਹ ਹੈਗੇ ਨੇ ਜੀ, ਪਰ ਹੁਣ ਫਾਇਦਾ ਕੋਈ ਨਹੀਂ। ਹੁਣ ਕੱਲ੍ਹ ਛੱਡੀ ਸੀ ਜੀ ਬਾਜੀ ਬਜੀਤ ਕੇ ਪਿੰਡ, ਰਾਤ ਨੂੰ ਬੈਠੀਆਂ ਨਹੀਂ ਹੈਗੀਆਂ ਜੀ।
ਅੱਛਾ, ਅੱਛਾ, ਇੱਕ ਮੈਂ ਗੱਲ ਹੋਰ ਸੱਚ ਪੁੱਛਣੀ ਸੀ, ਇਹ ਗੱਲਾਂ ਬਾਤਾਂ ਚੱਲਦੀਆਂ ਦਾ ਮੈਂ ਸਰਾਭੇ ਬਾਜੀ ਸਾਡੇ ਸਿਆਲ ਜੇ, ਮੰਨ ਲਓ ਸਿਆਲ ਨਹੀਂ ਅਪ੍ਰੈਲ ਚ, ਸ਼ਾਇਦ ਛੁੱਟੀ ਅਪ੍ਰੈਲ ਚ, ਉੱਥੇ ਉਹ ਹਿੱਸੋਵਾਲ ਵਾਲਿਆਂ ਨੇ ਅੱਸੀ ਬਿਆਸੀ ਕਬੂਤਰ ਫਿਰਦੇ ਸੀ, ਉਹਨਾਂ ਨੇ ਛਤਰੀ ਖੜੀ ਕੀਤੀ, ਬਿਆਸੀਆਂ ਕਬੂਤਰਾਂ ਚੋਂ ਦੋ ਉਹਨਾਂ ਦੇ ਸਿੱਧੇ ਆ ਕੇ ਉਹਨਾਂ ਦੀ ਛਤਰੀ ਤੇ ਘੜੀ ਤੋਂ ਦੇਖ ਕੇ ਪੰਜ ਮਿੰਟ 'ਚ ਬਹਿ ਗਏ।
ਹਾਂਜੀ ਹਾਂਜੀ। ਪਤਾ
ਵੀ ਉਹ ਵੀ ਕਹਿੰਦੇ ਬਾਈ ਜੀ ਸਾਹ ਕਲਾਕਾਰੀ ਆ।
ਉਹ ਕਲਾਕਾਰੀ ਪਤਾ ਕੀ ਹੈ ਜੀ, ਦੇਖੋ ਬਗਾਨਾ ਪਿੰਡ ਹੈ ਜੀ, ਆਪਣੇ ਨਾਲ ਇੰਨਾ ਕੋਆਪਰੇਟ ਕਰਦੇ, ਆਪਣੇ ਦੋ ਹਜ਼ਾਰ ਸਤਾਰਾਂ ਦੇ ਕਬੂਤਰ ਰੱਖੇ, ਕਦੇ ਵੀ ਸਾਨੂੰ ਕਦੇ ਨਹੀਂ ਕਿਸੇ ਨੇ ਲਾਂਭਾ, ਉਹ ਗੱਲ ਸੁਣੋ ਦੱਸਦਾ, ਗੱਲ ਸੁਣਿਓ, ਲਾਂਭਾ ਨਹੀਂ ਦਿੱਤਾ।
ਹਾਂ ਹੂੰ
ਨਾ ਤਾਂ ਅਸੀਂ ਕਦੇ ਜੀ ਆਓ ਆਓ ਜੇ ਕਰਦੇ ਹਾਂ, ਨਾ ਆ ਜਾ ਪੁੱਤ ਓਏ, ਨਾ ਬੁਚਕਣਾ ਮਾਰਦੇ ਹਾਂ, ਸਾਡੇ
ਹੂੰ ਉਹ ਉਹ ਗੱਲ ਦੀ ਸਮਝ ਲੱਗਦੀ ਆ, ਆ ਜਾ ਪੁੱਤ ਓਏ।
ਨਾ ਸਾਡੇ ਘੁੰਗਰੂ ਨੇ ਜੀ।
ਹਾਂ ਹਾਂ ਹਾਂ
ਸਾਡੇ ਤਾਂ ਜੀ ਤਾਂ ਬਹਿ ਗਿਆ ਜੀ ਤਾਂ ਪਾਰ ਹੈ ਕੰਮ, ਦੂਸਰਾ ਵੀ ਜਿੱਤੀਆਂ ਜੀ ਆਪਾਂ, ਤੇ ਜੇ ਨਾ ਬੈਠਿਆ ਤੇ ਹੁਣ ਰਾਤ ਗਮਾ ਕੇ ਆਏ ਆ ਜੀ।
ਹਾਂ ਹਾਂ ਨਹੀਂ, ਮੈਂ ਮੇਰੀ ਜਿਹੜੀ ਕਹਿਣ ਦਾ ਮਤਲਬ ਸੀ ਵੀ ਉਹਨਾਂ ਦੇ ਸਿਖਾਏ ਕਹਿੰਦੇ ਇੰਨੇ ਕਬੂਤਰ ਆ।
ਆਹ ਅਨਮੋਲ ਵਾਲੇ ਦਾ ਭਰਾ ਜੀ ਸੰਗਰਾਣੇ ਵਾਲੀ ਦਾ, ਇਹ ਰੋਕਿਆ ਹੋਇਆ।
ਅੱਛਾ, ਇਹ ਜਿਹੜਾ
ਹਾਂਜੀ, ਇਹ ਹੈ ਜੀ ਸੁੱਕਿਆ ਨਹੀਂ ਕਦੇ ਇਹਨਾਂ ਦਾ, ਫਿਰ ਗਿਆ।
ਹਾਂ ਜਦੋਂ ਜਾਣੀ ਫਿਰ ਇਹ ਤਿੰਨ ਸੌ ਤਿੰਨ ਕੱਢਣੀ ਆ ਸੰਤਾਲੀ, ਵੀ ਉਹਦਨੇ ਕੁਛ ਕਰਕੇ ਹੀ ਮੁੜੂ।
ਹਾਂ ਹਾਂਜੀ, ਕੁਛ ਕਰਕੇ ਹੀ ਮੁੜਦੇ ਜੀ।
ਕਿਆ ਬਾਤ ਆ। ਇਹ ਬਾਈ ਜੀ ਕਿਹੜੀ ਨਸਲ ਆ ਇਹ?
ਇਹ ਜੀ ਆਪਣਾ ਚ ਉਹੀ ਜਿਹੜਾ ਮੇਰਾ ਸਭ ਤੋਂ ਫੇਵਰਟ ਕਬੂਤਰ ਝੱਬਣ ਵਾਲਾ, ਉਹਦਾ ਪੁੱਤ ਹੈ ਜੀ।
ਹੂੰ ਹੂੰ
ਇਹਦੇ ਇਹ ਨੌ ਭੈਣ ਭਰਾ ਰੋਕੇ ਹੋਏ ਨੇ, ਇੱਕੋ ਹੀ ਅਨਮੋਲ ਛੱਡਿਆ ਸੀਗਾ, ਨੌ ਐਤਕੀ ਨਹੀਂ ਪਹਿਲਾਂ ਦੇ ਰੋਕੇ ਹੋਏ ਆ, ਇਹ ਵੀ ਰੋਕਤਾ ਜੀ।
ਹੂੰ ਹੂੰ ਹੂੰ
ਉਹ ਅਨਮੋਲ ਵਾਲਾ ਇਦੋਂ ਬਾਅਦ ਐਂ ਸੋਚਿਆ ਵੀ ਇਹ ਜੋੜੇ ਦਾ ਬੱਚਾ ਡਾਉਣਾ ਨਹੀਂ ਹੈਗਾ ਜੀ, ਬਰੀਡਿੰਗ ਵਾਸਤੇ ਰੱਖਣੇ। ਹਾਂਜੀ,
ਅੱਛਾ, ਜੇ ਕਿਤੇ ਅੜਿਆ ਸੁੜਿਆ ਕੰਮ ਆ,
ਨਹੀਂ ਪਤਾ ਕਿ ਜੇ ਘਰੋਂ ਗਮਾਚ ਗਮੂਚ ਗਿਆ ਜੀ, ਮੁੜ ਕੇ ਚਾਰ ਦਿਨ ਨੀਂਦ ਨਹੀਂ ਆਉਂਦੀ।
ਨੀਂਦ ਤਾਂ ਫਿਰ ਜਿੱਦਣੇ ਜੋ ਉਹ
ਆ ਆਹ ਸੰਗਰਾਣੇ ਜਿੱਤੀ ਸੀ ਜੀ ਇਹਦੀ ਭੈਣ,
ਚੌਵੀ ਚ।
ਨਹੀਂ ਜੀ ਮੈਨੂੰ ਲੱਗਦਾ ਬਾਈ ਚੀਜ਼ ਪਤਾ ਤੇਈ ਜਿੱਤੀ ਹੈ ਜੀ, ਉਹ ਜਦੋਂ ਸੱਤ ਨੇ ਅੱਡ ਵੰਡੀ ਹੋਈ ਸੀ ਉਹ ਹੈ ਜੀ ਇਹ।
ਅੱਛਾ ਅੱਛਾ ਜੀ,
ਇਹਦੀ ਭੈਣ ਜੀ ਉੱਥੇ ਜਿੱਤੀ ਆਪਣਾ ਹਰੀ ਵਾਲੇ ਵਾਧੇ ਜੀ ਅਠਾਰਾਂ ਹਜ਼ਾਰ ਵਾਲੇ ਮੁੱਢ 'ਚ।
ਹਰੀਆਲ ਉਹ ਪਵਿੱਤਰ ਹੋਣਾ ਦੇ ਪਿੰਡ,
ਨਹੀਂ ਜੀ ਇਹ ਥਾੜ ਦਾ ਪਿੰਡ ਆ ਬਾਈ ਜਸਵਿੰਦਰ ਨੰਬਰਦਾਰ ਦਾ ਪਿੰਡ, ਫਰੀਦਕੋਟ।
ਉਹ ਪਿੰਡ ਹੋਰ ਸੀ।
ਹਾਂਜੀ
ਅੱਛਾ ਠੀਕ,
ਹਾਂਜੀ। ਪਤਾ ਕੀ ਹੈ ਜੀ, ਹੁਣ ਸਾਰੇ ਮੰਨ ਲਓ ਐਂ ਵੀ ਕੋਈ ਕਿਹਦਾ ਭੈਣ ਭਰਾ, ਉਹ ਸਿਸਟਮ ਹੈ।
ਖਾਨਦਾਨ ਉਹੀ ਆ। ਇਹ ਜਿਹੜੇ ਆ ਥੱਲੇ ਜੋੜੇ ਆ, ਇਹ ਆ ਆ ਕਿਸੇ ਤੋਂ ਹੋਰ ਆਏ ਲੱਗਦੇ ਆ, ਇਹ ਬੜਾ ਪਰਦੇ 'ਚ ਰੱਖੇ ਆ।
ਹਾਂਜੀ, ਨਹੀਂ ਨਹੀਂ ਆਪਦੇ ਆ ਜੀ ਸਾਰੇ। ਇਹ ਪੜਦੇ ਮੀਂਹ ਦੀ ਰੁੱਤ ਆ ਨਾ ਜੀ, ਜੋੜੇ ਮਿਲ ਕੇ ਰੱਖੇ ਹੋਏ ਆ ਜੀ ਕਿਰਾ।
ਉਹ ਠੀਕ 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 ਠੀਕ, ਮੀਂਹ ਦਾ ਹੈਗਾ ਮਸਲਾ, ਠੀਕ ਆ।
ਹਾਂਜੀ ਹਾਂ।
ਤੇ
ਇਹਦਾ ਭਰਾ ਜੀ ਐਤਕੀ ਖੇਮੂਆਂ ਨੇ ਬੜਾ ਜ਼ਿਆਦਾ ਉੱਡਿਆ ਸੀਗਾ ਇਹ ਚੌਵੀ ਚ ਜੀ।
ਚੌਵੀ 'ਚ ਕਿਆ ਬਾਤ ਆ। ਇਹ ਬਾਈ ਜੀ ਗੱਲਾਂ ਅੱਜ ਮਾਲਵਾ ਟੀਵੀ ਦੀ ਟੀਮ ਉਹੀ ਨਹੀਂ ਬਾਈ ਚੀਨੇ ਕੋਲੇ ਆਈ, ਇਹ ਜਿੰਨੇ ਕਬੂਤਰ ਆਈ ਜਾਂਦੇ ਆ ਇਹ ਚੌਵੀ ਵਾਲੇ ਹੀ ਆ, ਜੇਠ ਹਾੜ ਵਾਲੇ, ਕਿਉਂਕਿ ਗੱਲਾਂ ਇਹ ਜ਼ਿਆਦੇ ਵੱਡੀਆਂ ਹੋ ਗਈਆਂ।
ਗਲੀਆਂ ਗਲੀਆਂ। ਹਾਂਜੀ
ਫੇਰ ਕੋਈ ਇੰਨੇ ਨਿਕਲਣੇ ਵੀ ਆਹ ਵੀ ਬਾਈ ਜੀ ਚੌਵੀ, ਆਹ ਵੀ ਚੌਵੀ, ਇਹ ਬਸ ਜਿਵੇਂ ਵੋਟਾਂ ਦੀ ਗਿਣਤੀ ਹੁੰਦੀ ਹੁੰਦੀ ਆ ਨਾ ਵੀ ਦੋ ਸੌ ਨਿਕਲੇ ਦੋ ਸੌ ਪੰਜ ਨਹੀਂ ਹੁੰਦੀਆਂ, ਐਵੇਂ ਜਿਵੇਂ ਚੌਵੀ ਚੋਂ ਇੰਨੇ ਉਹ ਅਸਤਰ ਸ਼ਸਤਰ ਕਿਸੇ ਦੇ ਖੁੱਡੇ ਚੋਂ ਹੀ ਨਿਕਲਣੇ ਆ। ਅੱਛਾ ਬਾਈ ਜੀ, ਇਹ ਸਾਰਾ ਚੌਵੀ ਦੇ ਤੁਸੀਂ ਹਥਿਆਰ ਦਿਖਾਤੇ, ਹਜੇ ਕੁਝ ਹੋਰ ਵੀ ਹੋਣਗੇ ਜਿਹੜੇ ਨਹੀਂ ਫੜੇ ਗਏ
ਹਾਂਜੀ। ਪਤਾ ਕੀ ਆਂਡਿਆਂ ਤੇ ਜੀ ਕੋਈ ਫੜਨ ਆਂਡਾ ਨਾ ਟੁੱਟ ਜੇ।
ਉਹਨਾਂ ਨੇ। ਹਾਂ ਜੀ ਉਹ ਆ। ਤੇ ਇਹ ਜਿਹੜੇ ਬਾਈ ਜੀ ਹੁਣ ਤੁਸੀਂ ਇਹ ਬਰੀਡ ਰੱਖੀ ਆ, ਜੇ ਕਿਸੇ ਨੇ ਮੂਵੀ ਦੇਖ ਕੇ ਕਹਿਤਾ ਵੀ ਬਾਈ ਜੀ ਉਹ ਬਰੀਡ
ਹਾਂਜੀ, ਨਹੀਂ, ਇਹਨਾਂ ਦੇ ਭੈਣ ਭਰਾ ਹੈਗੀ ਹੈ। ਦੇਖੋ ਇਹ ਦੇਖੋ ਮੈਨੂੰ ਵੀ ਸ਼ੌਂਕ ਹੈ ਜੀ, ਇਹ ਨਹੀਂ ਦਿੱਤੇ ਜਾਂਦੇ, ਪਰ ਜਿਹੜਾ ਕਾਲ
ਅੱਛਾ ਹਾਂ, ਇਹ ਜਿਹੜੀ ਗੱਲ ਆ ਇਹ ਆਉਣ ਵਾਲੇ ਸਮੇਂ ਮੈਸੇਜ ਵੀ ਆ ਕਿ ਨਹੀਂ?
ਇਹ ਇਹਨਾਂ 'ਚ ਜਿਵੇਂ ਮੰਨ ਲਓ ਵੀ ਦਸ ਪੰਦਰਾਂ ਹੀ ਰੋਕੇ ਹੋਣਗੇ, ਬਾਕੀ ਉਹਨਾਂ ਦੇ ਮਾਂ ਪਿਓ ਭੈਣ ਭਾਈ ਹੈ।
ਹੂੰ
ਜਿਹੜੇ ਆ ਦੂਜੇ ਆਪਾਂ ਦਿੰਨੇ ਆ ਜੀ, ਮੰਨ ਲਓ ਆਪਾਂ ਤਿੰਨ ਸੌ ਬੱਚਾ ਕਢਾਉਂਦੇ ਆ ਜਾਂ ਬਾਜੀ ਛੱਡਦੇ ਆ, ਕੋਈ ਹਾਰ ਜਾਂਦਾ, ਆਪਾਂ ਕੋਈ ਪੰਜ ਹਜ਼ਾਰ ਰੁਪਏ ਦੇ ਕੇ ਇਕੱਲੀ ਮੋਹਰ ਲਵਾਉਣ ਤਾਂ ਜਾਂਦੇ ਨਹੀਂ ਵੀ ਆਪਾਂ ਅਗਲੇ ਵਾਸਤੇ ਪੰਜ ਹਜ਼ਾਰ ਰੁਪਏ ਦੇ ਕੇ ਮੋਹਰ ਲਵਾਉਣ ਗਏ ਆ।
ਹੂੰ ਹਾਂ, ਸਹੀ ਗੱਲ ਆ। ਉਹ ਵੀ CHEENA MANSA ਬਈ, ਹਾਂ ਬਈ
ਹਾਂ, ਆਪਾਂ ਜੀ ਬਹੁਤ ਜ਼ਿਆਦਾ ਕੋਸ਼ਿਸ਼ ਕਰਦੇ ਹਾਂ ਬਾਈ ਜੀ ਵੀ ਕਿਸੇ ਬੰਦੇ ਨੂੰ ਨਿਰਾਸ਼ ਹੋ ਨਾ ਕਰੀਏ।
ਨਹੀਂ ਕਰੇ, ਸਹੀ ਗੱਲ ਆ,
ਪਰ ਹੁਣ ਦੇਖੋ ਵੀ ਚੀਨਾ ਇਕੱਲਾ ਹੈ, ਕੋਲੇ ਕਬੂਤਰ ਢਾਈ ਤਿੰਨ ਸੌ ਹੈ, ਹੁਣ ਆਪਾਂ ਪੰਜ ਸੌ ਬੰਦੇ ਦੇ ਨਹੀਂ ਸਕਦੇ ਜੀ ਉਹ।
ਨਹੀਂ ਦੇ ਸਕਦੇ, ਨਹੀਂ ਦੇ ਸਕਦੇ,
ਹਾਂਜੀ, ਬਾਕੀ ਅਨਨੋਨ ਬੰਦੇ ਨੂੰ ਤਾਂ ਖਾਸ ਕਰ ਜੀ।
ਨਹੀਂ, ਸਹੀ ਗੱਲ ਆ।
ਹਾਂਜੀ, ਜਿਹੜੇ ਆਪਦੇ ਗਰੁੱਪ ਦੇ ਬੰਦੇ ਆਪਾਂ ਕੋਈ ਨਿਰਾਸ਼ ਨਹੀਂ ਹੋਣ ਦਿੰਦੇ, ਸਾਰੇ ਭਰਾ ਐਂ ਆ ਜੀ ਵੀ ਖੁਸ਼ ਕਰਕੇ ਮੋੜਦੇ
ਚਲੋ ਬਹੁਤ ਬਹੁਤ। ਹੋਰ ਕੋਈ ਬਾਈ ਜੀ ਗੱਲਬਾਤ?
ਬਸ ਹੋਰ ਬਾਕੀ ਬਾਈ ਨੇ ਮਾਰੀ ਤਾਂ ਕੈਮਰਾ, ਸਾਰੇ ਕਬੂਤਰ ਦਿਖਾਏ ਸੈਟਅਪ।
ਤੇ ਹਾਂਜੀ, ਸਾਰਾ ਕੁਝ ਐਨ।
ਹਾਂਜੀ, ਜਿਹੜੇ ਉਹ ਨਵੇਂ ਖੁੱਡੇ ਆ, ਉਹ ਜਿਹੜੇ ਲੋਕ ਕਹਿੰਦੇ ਉਹ ਉਹ ਆਏ ਦਿਖਾ ਦੇਣ।
ਹਾਂਜੀ ਹਾਂਜੀ, ਉਹ ਜ਼ਰੂਰ ਦਿਖਾਓ। ਆਓ ਬਾਈ ਜੀ, ਜਿਹੜੇ ਹੁਣ ਤਿਆਰ ਕੀਤੇ ਆ, ਕਿਉਂਕਿ ਜਿਉਂ-ਜਿਉਂ ਬੰਦਾ ਅੱਗੇ ਵੱਲ ਵੱਧਦਾ ਵਾ, ਜੇ ਉਹ ਆਪਦੀ ਜਿਹੜੀ ਚੀਜ਼ ਆ ਜਿਹੜੀ ਪ੍ਰਮਾਤਮਾ ਨੇ ਦਿੱਤੀ ਆ ਉਹਦੀ ਖੂਬਸੂਰਤੀ ਲਈ ਕੋਈ ਮਰੂਤੀ ਕਾਰ ਤੇ ਆ, ਮਰੂਤੀ ਕਾਰ ਤੋਂ ਫਿਰ ਕੋਈ ਉਦੋਂ ਵੱਡੀ ਤੇ ਗਿਆ, ਫਿਰ ਕੋਈ ਜਦੋਂ ਪ੍ਰਮਾਤਮਾ ਕਿਰਪਾ ਕਰਦਾ ਤੇ ਫਿਰ ਫੋਰਚੂਨ ਤੇ ਗੱਲ ਪਹੁੰਚ ਜਾਂਦੀ ਆ।
ਆਂਡਾ ਕਿੱਧਰ ਗਿਆ? ਉਹਨੂੰ ਬੁਲਾਈ, ਆਂਡੇ ਨੂੰ ਬੁਲਾਈ। ਹੁਣ ਤਾਂ ਇਹ 'ਚ ਕੁਛ ਨਹੀਂ, ਕੱਪ ਉਧਰ ਕਰਤੇ ਦੇਖ ਕੇ ਆ।
ਤੇ ਅੱਜ ਇਹ ਚੀਨਾ ਮਾਨਸਾ ਵਾਲਾ ਤੇ ਜਿਹੜੀ ਆਪਾਂ ਗੱਲ ਕਰਦੇ ਸੀ, ਲੋਕ ਵੀ ਗੱਲ ਕਰਦੇ ਸੀ ਵੀ ਬਾਈ ਨੇ ਖੁੱਡੇ ਬਾਈ ਜੀ ਵੀ ਇੱਕਣ ਪ੍ਰੋਗਰਾਮ ਕੀਤਾ ਵਾ, ਤੇ ਉਹ ਸਾਰਾ ਪ੍ਰੋਗਰਾਮ।
ਆ ਜਾਓ ਉਰੇ। ਦੋ ਬੰਦੇ ਸਾਡੇ ਜੀ ਮੰਨ ਲਓ ਛੁੱਟੀ ਕਰ ਗਏ, ਹੁਣ ਬਾਜ਼ੀਆਂ ਤੋਂ ਬਾਅਦ ਘਰੇ ਚਲੇ ਗਏ। ਇੱਕ ਮੁੰਡਾ ਨਿੱਕੂ ਸੀ, ਇੱਕ ਰਜਿੰਦਰ ਸੀ।
ਹੂੰ ਹੂੰ
ਸਾਰਾ ਸੀਜ਼ਨ ਉਹਨੇ ਆਹ ਇਹਦੇ ਉੱਪਰ ਟਪਾਇਆ ਜੀ। ਆਹ ਦੋ ਬੰ ਆਹ ਬੰਦਾ ਬਾਜ਼ੀਆਂ ਜਾਣ ਵਾਲਾ ਜੀ, ਜੋੜੀ ਆ ਆਹ ਜੈਂਗੋ ਦੀ ਤੇ ਇਹਦੀ, ਇਹਦਾ ਨਾਂ ਹੀਰਾ ਜੀ।
ਇਹ ਇਹਦਾ ਕੀ ਨਾਮ?
ਤੇ ਉਹ
ਹੀਰਿਆ ਅੱਖ ਵੀ ਕਿਸੇ ਨੂੰ ਇਹਦੀ ਹੀਰੇ ਵਾਲੀ ਲੱਗੀ ਹੋਊ, ਮੰਨ ਲੈ ਹੀਰੇ ਦੀ ਅੱਖ ਦੇ ਸਤਨਾਮ ਸਿੱਧੀ ਅੱਖ 'ਚ ਮਾਰ ਗੱਲ।
ਇਹ ਇਹ ਕੁੱਤਿਆਂ
ਹੀਰੇ ਅੱਖ ਜਿਹੜੀ ਆ ਇਹ ਫਿਰ ਸੂਰਜ ਦੇ ਪਿੱਛੋਂ ਚੀਨੇ ਨੂੰ ਪਛਾਣ ਲੈਂਦੀ ਉਹ ਵੀ ਆਹ ਚੀਨਾ ਚੀਨੇ ਦਾ ਉੱਡਦਾ।
ਉਹ ਦੂਜਾ ਬੱਬੂ ਦੇ ਨਾਲ ਜੀ ਉਹਦੀ ਜੋੜੀ ਹੈ।
ਅੱਛਾ
ਉਹਨੇ ਮਤਲਬ ਬੱਬੂ ਨੇ ਜਿਵੇਂ ਕੁਛ ਕਹਿਣਾ ਉਹਨੇ ਕਰਨਾ ਜੀ।
ਹਾਂ,
ਉਹ ਸਾਡਾ ਸਭ ਤੋਂ ਪੁਰਾਣਾ ਬੰਦਾ ਪੂਰਾ ਚੋ
ਇਹ ਤਾਂ ਮੈਨੂੰ ਲੱਗਦਾ ਦਰਖਤਾਂ ਦਰੁਖਤਾਂ ਤੇ ਵੀ ਚੜ ਜਾਂਦਾ ਉਹ, ਕਿਉਂਕਿ ਪੰਜਿਆਂ ਤੇ ਹੀ ਖੜਾ ਹੁਣ ਵੀ।
ਪੂਰਾ ਤੇਜ਼ ਚੋ ਪੂਰਾ।
ਦੇਖੇ ਸਤਨਾਮ ਸਾਰਾ ਕੁਝ ਹੀ ਨਾ ਕਵਰ ਕਰ ਲਈ ਮੁੰਡੇ ਦਾ।